ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਮਾੜਾ ਕਹਿੰਦੇ ਆ ਨਾ, ਆ ਜਿਹੜੇ ਮੀਕੇ ਵਰਗੇ ਆ, ਆ ਬੂਟੇ ਵਰਗੇ ਆ, ਠੀਕ ਆ ਨਾ, ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਤੁਸੀਂ ਉਹਨਾਂ ਨੂੰ ਉਹਨੂੰ ਮੁਸਲਮਾਨ ਕਹਿਣੇ ਹੈਗੇ ਆ। ਅਤੇ ਗੁਰੂ ਸਾਹਿਬ ਨੇ ਮੁਸਲਮਾਨਾਂ ਦੇ ਨਾਲ ਰਹਿ ਕੇ ਹੀ ਸਾਰਾ ਕੁਛ ਕੀਤਾ, ਠੀਕ ਆ ਨਾ। ਮੁਸਲਮਾਨ ਕਿਸੇ ਦਾ ਸਾਥ ਨਹੀਂ ਛੱਡਦੇ, ਅਤੇ ਤੁਸੀਂ ਗੁਰੂ ਸਾਹਿਬ ਦਾ ਕਿੰਨੇ ਵਾਰੀ ਸਾਥ ਛੱਡਿਆ ਅਤੇ ਹੁਣ ਵੀ ਕੋਈ ਸਾਥ ਦਿੰਦੇ ਆ? ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਰ ਮਰਦਾਨੇ ਨੂੰ ਨਾਲ ਰੱਖਿਆ, ਸਾਥ ਛੱਡਿਆ ਗਾ? ਉਹਨਾਂ ਸਿੱਖੀ ਨਿਭਾਈ। ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮੀਆਂ ਮੀਰ ਤੋਂ, ਉਹ ਵੀ ਇੱਕ ਮੁਸਲਮਾਨ ਸੀ, ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ। ਬਾਅਦ ਵਿੱਚ ਜਦੋਂ ਗੁਰੂ ਸਾਹਿਬ 'ਤੇ ਭੀੜ ਪਈ, ਵੈਸੇ ਤਾਂ ਗੁਰੂ ਸਾਹਿਬ ਸਭ ਕੁਝ ਕਰਨ ਵਾਲੇ ਹੈਗੇ ਆ, ਫਿਰ ਵੀ ਲੋਕਾਂ ਨੂੰ ਤਾਕਤਵਰ ਬਣਾਉਣ ਵਾਸਤੇ ਉਹਨਾਂ ਨੇ ਹੰਢਾ ਕੇ ਦਿਖਾਇਆ। ਉਹਨਾਂ 'ਤੇ ਜਦੋਂ ਭੀੜ ਪਈ ਅਤੇ ਗੁਰੂ ਸਾਹਿਬ ਦੀ ਮਦਦ ਕਿਹਨਾਂ ਨੇ ਕੀਤੀ ਹੈਗੀ ਆ? ਮੁਸਲਮਾਨਾਂ ਨੇ ਕੀਤੀ ਸੀਗੀ, ਠੀਕ ਹੈ ਨਾ। ਐਵੇਂ ਮਾੜਾ ਨਾ ਕਹੋ, ਇਹ ਇਨਸਾਨੀਅਤ ਦਿਖਾਉਣੀ ਚਾਹੀਦੀ ਆ। ਬੰਦੇ ਦਾ ਹਿਰਦਾ ਕਾਇਮ ਹੋਣਾ ਚਾਹੀਦਾ ਗਾ। ਇਹ ਧਰਮ ਧੁਰਮ ਜਿਹੜੇ ਹੈਗੇ ਆ, ਆਹ ਜਿਹੜੀ ਜਾਤ ਪਾਤ ਤੁਸੀਂ ਬਣਾਈ ਆ ਨਾ, ਇਹ ਸਰਬ ਨਾਸ਼ਵੰਤ ਆ। ਇੱਕ ਇਨਸਾਨੀਅਤ ਹੀ ਹੈ ਜੋ ਕਿ ਇੱਕ ਸਹੀ ਧਰਮ ਆ, ਜੋ ਕਿ ਗੁਰੂ ਸਾਹਿਬ ਨੇ ਮੰਨੀ ਆ।